ਪਿਆਰੇ ਵੀਰੋ ਤੇ ਪਿਆਰਿਓ ਭੈਣੋ, ਪਿਆਰੇ ਕਾਕਿਓ ਤੇ ਪਿਆਰਿਓ ਬੀਬੀਓ, ਕੰਨ ਖੋਲ ਕੇ ਸੁਣ ਲਓ, ਧਿਆਨ ਨਾਲ ਸੁਣ ਲਓ। ਗੱਲ ਇਉਂ ਆ, ਹੱਥਰਸੀ ਮਾੜੀ ਨਹੀਂ, ਜਿਵੇਂ ਜਿਨ੍ਹਾਂ ਨੂੰ ਆਦਤ ਪਈ ਹੋਈ ਹੈ, ਆਦਤ ਵਜੋਂ ਕਰਦੇ ਆ, ਉਹ ਮਾੜੀ ਹੈ। ਜਿਹੜੇ ਗੰਦੀਆਂ ਫਿਲਮਾਂ ਨਾਲ ਕਰਦੇ ਆ, ਉਹ ਮਾੜੀ ਹੈ। ਸਮਝਿਓ? ਹੁਣ ਤੁਹਾਡਾ ਸਰੀਰ ਹੈ, ਮੈਂ ਤਾਂ ਤੁਹਾਨੂੰ ਅੱਗੇ ਕਿਹਾ ਸੀ, ਜੇ ਇਹ ਮਾੜੀ ਹੁੰਦੀ ਫਿਰ ਤੁਹਾਡੇ ਹੱਥ ਉੱਤੇ ਪਹੁੰਚਣੇ ਥੋੜੀ ਸੀ। ਹੁਣ ਜੇ ਤੁਹਾਡੇ ਹੱਥ ਉੱਤੇ ਪਹੁੰਚਦੇ ਪਏ ਆ, ਇਹਦਾ ਮਤਲਬ ਕੁਦਰਤ ਨੇ ਤਾਂ ਹੀ ਇਦਾਂ ਕੀਤਾ ਕਿਉਂਕਿ ਇਹ ਓਕੇ ਆ। ਪਰ ਤੁਸੀਂ ਜਿਸ ਤਰ੍ਹਾਂ ਆਪਦੀ ਕੁੱਟਮਾਰ ਕਰਦੇ ਹੋ ਕਾਕਿਓ, ਉਹ ਮਾੜੀ ਹੈ। ਜਿਸ ਤਰ੍ਹਾਂ ਤੁਸੀਂ ਪੋਰਨ ਨੂੰ ਅਬਿਊਜ਼ ਕਰਦੇ ਹੋ, ਉਹ ਮਾੜਾ ਆ। ਉਹ ਤਾਂ ਦੇਖਣਾ ਚਾਹੀਦਾ ਨਹੀਂ। ਤੁਹਾਡੀ ਫ੍ਰੀਕੁਐਂਸੀ ਲੋ ਹੁੰਦੀ ਹੈ। ਤੁਹਾਡੇ ਚੋਂ ਕਿੰਨੇ ਜ਼ਿਆਦਾ ਜਣਿਆਂ ਨੂੰ ਸੁੱਤੇ ਪਿਆਂ ਕੰਮ ਹੋ ਜਾਂਦਾ, ਛੁੱਟ ਜਾਂਦਾ। ਤੁਹਾਡੇ ਚੋਂ ਕਿੰਨੇ ਜਣਿਆਂ ਦੇ ਸਿਰ ਦੇ ਵਾਲ ਝੜਦੇ ਪਏ ਆ, ਵਾਲ ਚਿੱਟੇ ਹੋ ਗਏ ਹੋਏ, ਸਰੀਰ ਦੇ ਵਿੱਚ ਤਾਕਤ ਨਹੀਂ ਹੈਗੀ, ਛਾਤੀ ਤੇ ਭਾਰ ਪੈਂਦਾ ਹੈਗਾ। ਤੁਹਾਡਾ ਕੀ ਖਿਆਲ ਕਿਉਂ ਆ? ਮੈਂ ਤੁਹਾਨੂੰ ਬਹੁਤ ਵਾਰ ਦੱਸਦੀ ਹੁੰਨੀ ਆ, ਜਦੋਂ ਤੁਸੀਂ ਕਿਸੇ ਅਜਿਹੇ ਇਨਸਾਨ ਨੂੰ ਜਿਹਦੇ ਨਾਲ ਤੁਹਾਡੀ ਕੰਸੈਂਟ ਨਹੀਂ ਹੈਗੀ, ਲਾਈਕ ਗੱਲ ਨਹੀਂ ਹੋਈ ਹੋਈ, ਅਗਰ ਉਸ ਇਨਸਾਨ ਨੂੰ ਤੁਸੀਂ ਇਮੇਜਿਨ ਕਰੋਗੇ, ਸੋਚੋਗੇ ਅਜਿਹੇ ਰੂਪ ਦੇ ਵਿੱਚ, ਤੁਹਾਡੇ ਸਰੀਰ ਦੀ ਤਾਕਤ ਖਰਾਬ ਹੋਊਗੀ, ਕਿਉਂਕਿ ਤੁਹਾਡੇ ਆਲੇ ਦੁਆਲੇ ਜਿਹੜੀ ਤੁਹਾਡੀ ਐਨਰਜੀ ਹੈ, ਜਿਹਨੂੰ ਔਰਾ ਕਹਿੰਦੇ ਆ, ਉਹਦੇ ਵਿੱਚ ਛੇਕ ਹੋ ਜਾਣੇ। ਅਗਰ ਉਹਦੇ ਵਿੱਚ ਛੇਕ ਹੋ ਗਏ ਤਾਂ ਮਾੜੀਆਂ ਜਿਹੜੀਆਂ ਐਨਰਜੀਜ਼ ਨੇ ਉਹ ਤੁਹਾਡੇ ਤੱਕ ਪਹੁੰਚ ਜਾਂਦੀਆਂ ਨੇ। ਮੈਂ ਤਾਂ ਤੁਹਾਨੂੰ ਰੋਕਦੀ ਹਾਂ, ਤਾਂ ਹੀ ਤੁਹਾਡਾ ਇੰਨਾ ਬੁਰਾ ਹਾਲ ਹੁੰਦਾ। ਬਾਕੀ ਤੁਸੀਂ ਕਰਨਾ ਕਰੋ, ਮੈਨੂੰ ਕੀ, I don't give a shit. Okay? Anyways, ਇਹ ਤਾਂ ਐਜੂਕੇਸ਼ਨ ਦੀ ਗੱਲ ਹੈ, ਤੁਹਾਨੂੰ ਨਹੀਂ ਸਮਝ ਆਉਂਦੀ, oh well, oh well, that's all right. ਅਗਲੀ ਚੀਜ਼, ਬੀਬੀਓ, ਤੁਸੀਂ ਤਾਂ ਆਪਦੇ ਆਪ ਨੂੰ ਬਿਲਕੁਲ ਵੀ ਨਹੀਂ ਛੇੜਦੀਆਂ। ਜਿੰਨੇ ਤੁਹਾਡੇ ਉਹ ਸਿਰ ਦਰਦ, ਸਰੀਰ ਦੇ ਦਰਦ ਹੈਗੇ, ਉਹ ਇਸੇ ਵਾਸਤੇ ਹੀ ਹੈ ਕਿਉਂਕਿ ਤੁਹਾਨੂੰ ਆਪਦੇ ਆਪ ਦਾ ਅਹਿਸਾਸ ਨਹੀਂ ਹੈਗਾ। ਇੱਕ ਪਾਸੇ ਬਹੁਤ ਜ਼ਿਆਦਾ ਹੈ, ਇੱਕ ਪਾਸੇ ਬਿਲਕੁਲ ਵੀ ਨਹੀਂ ਹੈ। ਦੋਨੋਂ ਪਾਸੇ ਇੱਕ ਬੈਲੈਂਸ ਚਾਹੀਦਾ ਨਾ। ਸਰੀਰ ਆ ਕਿ ਨਹੀਂ? ਹੁਣ ਜੇ ਅਸੀਂ ਇਸ ਗੱਲ ਨੂੰ ਗੱਲ ਕਰਦੇ ਹਾਂ ਤੇ ਹੁਣ ਜਿਹੜੇ ਵੀਰ ਜਾਂ ਕਾਕੇ ਆ ਕੇ ਬਕਵਾਸ ਕਰਦੇ ਆ, ਹੁਣ ਉਹਨਾਂ ਦੇ ਵਾਸਤੇ ਬਕਵਾਸ ਨਾ ਕਰ ਟੀਟੂ।